ਇਸ ਕਵੀਸ਼ਰੀ ਦਰਬਾਰ ਵਿੱਚ ਸਾਡੇ ਮੁੱਖ ਮਹਿਮਾਨ, ਮਿੱਤਰ ਕਹਿਣ ਨੂੰ ਵੀ ਜੀ ਕਰਦਾ, ਤੇ ਅਸਲ 'ਚ ਇਹਨਾਂ ਦੇ ਪਿਤਾ ਜੀ ਸਾਡੇ ਮਿੱਤਰ ਸੀ ਤੇ ਪਰਿਵਾਰਕ ਮਿੱਤਰਤਾ। ਉਹਨਾਂ ਦੇ ਨਾਲ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸੂਬਾ ਬਲਵਿੰਦਰ ਸਿੰਘ ਜੀ ਝੱਲ, ਜਿਹੜੇ ਨਾਮਧਾਰੀ ਦਰਬਾਰ ਦੇ ਪਿੱਛੇ ਜੇ ਪ੍ਰਧਾਨ ਬਣੇ ਨੇ, ਦਰਸ਼ਨ ਸਿੰਘ ਜੀ ਪੰਮੇ, ਜੁਗਰਾਜ ਸਿੰਘ ਜੀ ਧੌਲਾ, ਬੀਬਾ ਰਾਜਾ ਸੰਸੀ ਜੀ, ਢੱਕ ਸਾਹਿਬ ਸਰਬਜੀਤ ਸਿੰਘ ਜੀ ਤੇ ਕੈਲੀਫੋਰਨੀਆ ਵਾਲੇ ਛੀਨਾ ਜੀ, ਜਾਚਕ ਸਾਹਿਬ ਤੇ ਸਾਡੇ ਗੁਰਸੇਵਕ ਸਿੰਘ ਢਿੱਲੋਂ ਜੀ, ਤੇ ਉਹਨਾਂ ਸਾਰਿਆਂ ਦੇ ਨਾਲ ਮੈਂ ਡਾਕਟਰ ਸੁਰਜੀਤ ਸਿੰਘ ਗਿੱਲ ਹੋਣਾ ਦਾ ਨਾਂ ਜ਼ਰੂਰ ਲੈਣਾ ਚਾਹਾਂਗਾ। ਪਾਤਰ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਆਪਣੇ ਸਮੁੰਦਰ 'ਚ ਆਪ ਹੀ ਮੀਂਹ ਪਾਈ ਜਾਂਦੇ ਹਾਂ। ਜਦੋਂ ਅਸੀਂ Kavi Darbar ਕਰਦੇ ਹਾਂ ਤਾਂ ਕਵੀ ਇਕੱਲੇ ਆ ਜਾਂਦੇ ਆ, ਜਦੋਂ ਅਸੀਂ ਕਹਾਣੀ ਦਰਬਾਰ ਕਰਦੇ ਹਾਂ ਤਾਂ ਕਹਾਣੀ ਵਾਲੇ ਇਕੱਲੇ ਆ ਜਾਂਦੇ ਆ, ਤੇ ਜਦੋਂ ਨਾਟਕ ਕਰਦੇ ਤਾਂ ਨਾਟਕ ਵਾਲੇ ਇਕੱਲੇ ਆ ਜਾਂਦੇ ਆ। ਉਹਨਾਂ ਦੀ ਇੱਛਾ ਹੁੰਦੀ ਸੀ ਤੇ ਸਾਡੀ ਵੀ ਹੈ ਕਿ ਆਪਾਂ ਸਾਰੇ ਇਕੱਠੇ ਹੀ ਆਇਆ ਕਰੀਏ। ਮੈਂ ਡਾਕਟਰ ਸੁਰਜੀਤ ਸਿੰਘ ਗਿੱਲ ਹੋਣਾ ਦਾ ਨਾਂ ਤਾਂ ਵਿੱਚ ਲਿਆ। ਡਾਕਟਰ ਸੁਰਜੀਤ ਸਿੰਘ ਗਿੱਲ ਹੋਣੀ ਸਾਡੇ ਪੀ ਏ ਯੂ ਤੋਂ ਰਿਟਾਇਰ ਹੋਏ ਨੇ, ਡਾਇਰੈਕਟਰ ਕਮਿਊਨੀਕੇਸ਼ਨ, ਤੇ ਅੱਜ ਸਵੇਰ ਦੇ ਸਭ ਤੋਂ ਪਹਿਲਾਂ ਦੇ ਆ ਕੇ ਸਰੋਤੇ ਦੇ ਰੂਪ 'ਚ ਬੈਠੇ ਆ।
ਇਹਨਾਂ ਲਈ ਜ਼ੋਰਦਾਰ ਤਾੜੀ ਲਾਓ ਜੀ ਗਿੱਲ ਸਾਹਿਬ ਲਈ।
ਡਾਕਟਰ ਸਾਹਿਬ ਅਕੈਡਮੀ ਦੇ ਬੜੇ ਫਾਊਂਡਰ ਕਿਸਮ ਦੇ ਮੈਂਬਰ ਨੇ ਤੇ ਸਾਨੂੰ ਹਮੇਸ਼ਾ ਨਿਵਾਜਦੇ ਨੇ। ਤੇ ਡਾਕਟਰ ਸਾਹਿਬ ਤੋਂ ਮੈਂ ਇੱਕ ਗੱਲ ਸ਼ੁਰੂ ਕਰਾਂ ਕਿ ਡਾਕਟਰ ਸਾਹਿਬ ਕਹਿੰਦੇ ਕਿ ਇੱਕ ਵਾਰੀ ਪੀ ਏ ਯੂ ਦੇ ਵਿੱਚ ਪਾਲ ਐਡੀਟੋਰੀਅਮ ਬਹੁਤ ਵੱਡਾ, ਉੱਥੇ Kavi Darbar ਹੋਇਆ, ਜਿਹਦੇ ਵਿੱਚ ਅਵਤਾਰ ਪਾਸ਼ ਨੇ ਵੀ ਕਵਿਤਾ ਪੜ੍ਹੀ ਤੇ ਸੰਤ ਰਾਮ ਉਦਾਸੀ ਨੇ ਵੀ ਪੜ੍ਹੀ, ਤੇ ਪਾਸ਼ ਦੀ ਕਵਿਤਾ ਪਿੱਟ ਗਈ, ਉਦਾਸੀ ਨੂੰ ਬੱਲੇ ਬੱਲੇ ਮਿਲੀ। ਦਰਅਸਲ ਅਸੀਂ ਵੀ ਜਦੋਂ ਨਾ ਕੰਪਾਰਟਮੈਂਟਲਾਈਜੇਸ਼ਨ ਕਰਦੇ ਹਾਂ ਤਾਂ ਅਸੀਂ ਕਿੱਥੇ ਪਿੱਛੇ ਕਿਤੇ ਰਹਿ ਜਾਂਦੇ ਹਾਂ। ਪਾਤਰ ਸਾਹਿਬ ਤੇ ਪਾਸ਼ ਦਾ ਇੱਕ ਚਿੱਠੀ ਪੱਤਰ ਮਿਲਦਾ ਹੈ। ਪਾਸ਼ ਪਾਤਰ ਸਾਹਿਬ ਨੂੰ ਕਿਸੇ ਵੇਲੇ ਲਿਖਦੇ ਆ ਕਿ ਤੁਸੀਂ ਜਦੋਂ ਗਾਉਣ ਵਾਲੀ ਕਵਿਤਾ ਲਿਖਦੇ ਹੋ ਤਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਐਕਸਪਲੋਇਟ ਕਰਦੇ ਹੋ।
ਪਰ ਪਾਤਰ ਸਾਹਿਬ ਕਹਿੰਦੇ ਵੀ ਲੋਕਾਂ ਨੂੰ ਪਹਿਲਾਂ ਗਾਉਣ ਗੂਣ ਨਾਲ ਹੀ ਜੋੜਨਾ ਹੁੰਦਾ, ਬਾਅਦ 'ਚ ਤੁਸੀਂ ਦਿਮਾਗ ਦੀ ਗੱਲ ਅੱਗੇ ਕਰਨੀ ਹੁੰਦੀ ਹੈ। ਪਿੱਛੇ ਜੇ ਇੱਥੇ ਇੱਕ ਅਸੀਂ ਜਿਹੜੇ ਨਾ ਸਾਡੇ ਗੀਤਕਾਰ ਗੀਤਕਾਰਾਂ ਨੇ ਮੇਲਾ ਲਾਇਆ, ਉਸ ਮੇਲਾ ਉਹ ਮੇਲਾ ਅਸੀਂ ਫ੍ਰੀ ਨਹੀਂ ਲਾ ਕੇ ਦਿੱਤਾ ਸੀ, ਹਾਲ ਦਿੱਤਾ, ਵੱਡਾ ਹਾਲ ਹੋਇਆ। ਸਾਡੇ ਉਹਨਾਂ ਦੀ ਗਾਇਕੀ ਬਾਰੇ ਥੋੜ੍ਹੇ ਜਿਹੇ ਇਤਰਾਜ਼ ਤਰੂਜ ਵੀ ਸੀਗੇ, ਜਿਵੇਂ ਕਵੀਸ਼ਰਾਂ ਬਾਰੇ ਸਾਡਾ ਕੋਈ ਇਤਰਾਜ਼ ਨਹੀਂ ਹੁੰਦਾ, ਉਹਨਾਂ ਦੀ ਗਾਇਕੀ 'ਤੇ ਸਾਨੂੰ ਇਤਰਾਜ਼ ਸੀਗੇ। ਜਦੋਂ ਉਹਨਾਂ ਨੂੰ ਅਸੀਂ ਕਿਹਾ ਵੀ ਯਾਰ ਥੋੜ੍ਹੇ ਜਿਹੇ ਮਿਆਰ ਵੀ ਨਿਸ਼ਚਿਤ ਕਰ ਲਓ, ਉਹਨਾਂ ਨੇ ਸਾਨੂੰ ਬੜਾ ਖੂਬਸੂਰਤ ਮੈਨੂੰ ਲੱਗਿਆ ਜਿਹੜਾ ਜਵਾਬ ਦਿੱਤਾ ਵੀ ਪਹਿਲਾਂ ਅਸੀਂ ਇਕੱਠੇ ਹੋ ਲਈਏ, ਫਿਰ ਮਿਆਰ ਵੀ ਨਿਸ਼ਚਿਤ ਹੋ ਜਾਣਗੇ। ਆਪਾਂ ਛੱਜ ਦੀ ਛਾਨਣੀ ਲਾ ਕੇ ਉੱਥੇ ਹੀ ਛਾਨਣੀ ਲਾਵਾਂਗੇ ਨਾ ਜਿੱਥੇ ਦਾਣੇ ਹੋਣਗੇ, ਜਿੱਥੇ ਸਾਡੇ ਕੋਲ ਦਾਣੇ ਹੈ ਨਹੀਂ, ਛਾਨਣੀ ਕਿਵੇਂ ਲਾਵਾਂਗੇ? ਸੋ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀ ਕਿ ਮੈਂ ਇੱਕ ਕਿਤਾਬ ਪੜ੍ਹ ਲਈ, ਮੇਰੇ ਹੱਥ 'ਚ ਲੱਗੀ, ਕੋਈ ਅਮਰੀਕਾ 'ਚ ਕੰਮ ਕਰਦਾ ਅੰਬੈਸਡਰ, ਮੇਰਾ ਨਾਮ ਭੁੱਲ ਗਿਆ ਮੈਨੂੰ ਉਹਦਾ। ਉਹਨੇ ਇੱਕ ਜਿਹੜੀ ਨਾ ਸਾਡੀਆਂ ਆਰਗੇਨਾਈਜੇਸ਼ਨਾਂ ਬਾਰੇ, ਡਿਫਰੈਂਟ ਦਾਇਰਿਆਂ ਬਾਰੇ, ਹੁਣ ਅਸੀਂ ਕਵੀਸ਼ਰ ਇਕੱਠੇ ਕੀਤੇ ਆ, ਕਵੀ ਇੱਥੇ ਹੁੰਦੇ ਰਹਿੰਦੇ ਆ ਇਕੱਠੇ। ਉਹ ਕਹਿੰਦਾ ਜਦੋਂ ਅਸੀਂ ਕੰਪਾਰਟਮੈਂਟਲਾਈਜੇਸ਼ਨ ਕਰਦੇ ਹਾਂ ਨਾ, ਅਸੀਂ ਕਿਤੇ ਗ੍ਰੈਂਡ ਨੈਰੇਟਿਵ ਤੋਂ ਖੁੰਝ ਜਾਂਦੇ ਹਾਂ। ਜਿਹੜਾ ਅਸੀਂ ਵੱਡਾ ਬਿਰਤਾਂਤ ਸਿਰਜਣਾ ਹੈ ਸਾਰੇ ਸਮਾਜ ਨੂੰ, ਜਦੋਂ ਗੁਰੂ ਸਾਹਿਬ ਵਿਸਾਖੀ ਵੇਲੇ ਇਕੱਠ ਕਰਦੇ ਆ ਨਾ, ਇਤਿਹਾਸ ਦੱਸਦਾ ਵੀ ਲੱਖਾਂ ਦੀ ਗਿਣਤੀ 'ਚ ਇਕੱਠ ਇਕੱਠ ਸੀ, ਸਾਰੇ ਹਿੰਦੁਸਤਾਨ ਤੋਂ ਲੋਕ ਆਏ ਸੀ। ਤੇ ਮੈਨੂੰ ਐ ਸਵਾਲ ਜਿਹਾ ਖੜਾ ਹੁੰਦਾ ਵੀ ਉਦੋਂ ਮੋਬਾਈਲ ਨਹੀਂ ਸੀ ਹੁੰਦੇ, ਹੋਰ ਵੀ ਸੁਨੇਹਿਆਂ ਦੇ ਸਾਧਨ ਬੜੇ ਘੱਟ ਸੀ, ਪਰ ਲੱਖਾਂ ਦੀ ਗਿਣਤੀ 'ਚ ਕਿਵੇਂ ਇਕੱਠੇ ਹੋਏ? ਇੱਕ ਗੱਲ ਦਾ ਯਕੀਨ ਆਉਂਦਾ ਕਿ ਜਦੋਂ ਗੱਲ ਸੱਚੀ ਹੁੰਦੀ ਹੈ, ਸਹੀ ਹੁੰਦੀ ਹੈ, ਤਾਂ ਲੋਕ ਆਉਂਦੇ ਆ। ਜਦੋਂ ਕੁਰਬਾਨੀਆਂ ਦਾ ਇਤਿਹਾਸ ਸੁਣਿਆ ਹੁੰਦਾ ਤਾਂ ਲੋਕ ਆਉਂਦੇ ਆ। ਸੋ ਉਸ ਵਿਸਾਖੀ ਨੂੰ ਯਾਦ ਕਰਦੇ ਹਾਂ ਅਸੀਂ ਜਦੋਂ ਦੇ ਹਾਰ ਜਿੱਤ ਜੀ ਨਹੀਂ ਕਹਿਣਾ ਚਾਹੀਦਾ, ਜਦੋਂ ਇਹ ਟੀਮ ਸਾਡੀ ਆਈ ਹੈ ਇੱਥੇ ਅਸੀਂ ਸੰਭਾਲਿਆ, ਪਹਿਲਾਂ ਅਸੀਂ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਸੰਵਿਧਾਨ 'ਚ ਲਿਖੀ ਹੋਈ ਸਭ ਤੋਂ ਪਹਿਲੀ ਲਾਈਨ ਪੜ੍ਹ ਲਈ ਜਾਵੇ। ਸਾਡੇ ਮੰਤਵਾਂ 'ਚ ਲਿਖਿਆ ਹੋਇਆ ਕਿ ਅਸੀਂ ਸਾਹਿਤ, ਸੱਭਿਆਚਾਰ ਤੇ ਭਾਸ਼ਾ ਦੀ ਸੇਵਾ ਕਰਨੀ ਹੈ, ਉਹਦੇ ਲਈ ਕੰਮ ਕਰ ਰਹੇ ਹਾਂ। ਅਸੀਂ ਕੰਮ ਲੱਭੇ। ਇੱਥੇ ਨਾਟਕ ਮੇਲਾ ਨਹੀਂ ਸੀ ਹੋਇਆ ਕਦੇ, ਲੰਮਾ ਸਮਾਂ ਨਿਕਲ ਗਿਆ ਸੀ। ਅਸੀਂ ਛੇ ਦਿਨਾਂ ਨਾਟਕ ਮੇਲਾ ਕਰਵਾਇਆ, ਤੇਈ ਮਾਰਚ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ ਤੋਂ ਲੈ ਕੇ ਜਿਹੜਾ ਸਤਾਈ ਮਾਰਚ ਸਾਡਾ ਵਿਸ਼ਵ ਰੰਗ ਮੰਚ ਦਿਵਸ ਆਇਆ, ਅਮਰਜੀਤ ਮੋਹੀ ਹੁਣੀ ਬੈਠੇ ਆ, ਇਹਨਾਂ ਨੇ ਬੜਾ ਯੋਗਦਾਨ ਪਾਇਆ ਉਹਦੇ 'ਚ।
ਤੇ ਜਿਹੜੇ ਜਿਹੜੇ ਸਰੋਤੇ ਅੱਜ ਆਏ ਹੋਏ ਆ, ਮੈਡਮ ਭਮਰਾ ਸਰੋਤੇ ਵਜੋਂ ਆਏ ਸੀ, ਸਾਡੇ ਸੁਰਿੰਦਰਦੀਪ ਤਾਂ ਚਲੋ ਇੱਥੇ ਰਹਿੰਦੇ ਆਏ ਆ, ਫਿਰ ਵੀ ਆਏ ਆਪਣਾ ਟਾਈਮ ਕੱਢ ਕੇ ਉੱਧਰੋਂ। ਡਾਕਟਰ ਗਿੱਲ ਨੂੰ ਮੈਂ ਫੇਰ ਇੱਕ ਵਾਰੀ ਇਹਨਾਂ ਦਾ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਸਾ ਜਗਮੋਹਨ ਸਿੰਘ ਜੀ, ਜਿਨ੍ਹਾਂ ਦਾ ਪੰਡਿਤ ਗੋਪਾਲ ਸਿੰਘ ਜੀ ਸਾਡੇ ਗਿਆਨ ਮਾਰਤੰਡ ਉਹਨਾਂ ਦੇ ਬੇਟੇ, ਉਹਨਾਂ ਦੇ ਨਾਲ ਭਾਰਤੀ ਯੋਗ ਸੰਸਥਾਨ ਦੇ ਪੰਜਾਬ ਦੇ ਮੀਤ ਪ੍ਰਧਾਨ ਸ਼ਰਮਾ ਜੀ ਬੈਠੇ ਆ। ਸੋ ਇਸ ਤਰ੍ਹਾਂ ਦੀ ਗਲੈਕਸੀ ਜੇ ਅਸੀਂ ਜੋੜ ਸਕਾਂ ਸਕਾਂਗੇ। ਸਾਡਾ ਯਤਨ ਹੈ ਕਿ ਅਸੀਂ ਵੱਖਰੀ ਵੱਖਰੀ ਕੰਪਾਰਟਮੈਂਟਲਾਈਜੇਸ਼ਨ ਨੂੰ ਜੋੜ ਲਈਏ। ਤੁਹਾਡੇ ਚਿਹਰਿਆਂ ਤੋਂ ਐਂ ਲੱਗਦਾ ਕਿ ਬਹੁਤੇ ਕਵੀਸ਼ਰੀ ਨੇ, ਪਰ ਜਿੰਨੇ ਵੀ ਅਸੀਂ ਹੋਰ ਬੰਦੇ ਇੱਥੇ ਕਵੀਸ਼ਰਾਂ ਤੋਂ ਬਿਨੇ ਬਿਨਾਂ ਇਸ ਬਹਾਨੇ ਸੱਦੇ ਆ, ਇਹ ਤੁਹਾਡੀ ਕਲਾ ਦੀ ਜਿੱਤ ਹੈ, ਤੁਹਾਡੀ ਆਪਣੀ ਪ੍ਰਾਪਤੀ ਹੈ। ਸਾਡੀ ਡਿਊਟੀ ਇਹ ਹੈ ਕਿ ਅਸੀਂ ਮੌਕੇ ਮੁਹੱਈਆ ਕਰਾਉਣੇ ਆ। ਮੈਨੂੰ ਕਹਿ ਰਹੇ ਸੀ ਆਪਣੇ ਗੁਰਸੇਵਕ ਹੋਣੀ ਕਿ ਅਸੀਂ ਇਹਨਾਂ ਨੂੰ ਹਾਲ ਮੰਚ ਪ੍ਰਦਾਨ ਕੀਤਾ। ਇਹ ਮੰਚ ਤੁਹਾਡਾ ਹੀ ਆ, ਸਾਡਾ ਨਹੀਂ ਕੁਛ ਇਹਦੇ ਵਿੱਚ।